aam aadmi party ਦੇ ਸੁਪਰੀਮੋ ਦਾ ਰਿਮਾਂਡ ਵੱਧ ਗਿਆ ਈਡੀ ਦਾ। ਅਦਾਲਤ ਨੇ ਕਾਗਜ਼ ਦੇਖੇ, ਕਾਗਜ਼ਾਂ ਦੇ ਆਧਾਰ ਤੇ ਕਹਿੰਦੇ ਕਿ ਨਹੀਂ, 4 ਦਿਨ ਹੋਰ ਪੁੱਛਗਿੱਛ ਕਰ ਲਓ ਜਿਹੜੀ ਕਰਨੀ ਹੈ। ਉਧਰੋਂ arvind kejriwal ਦਾ ਪਤਾ ਇਹ ਲੱਗਿਆ ਕਿ ਮੋਬਾਈਲ ਫੋਨ ਵੀ ਕਹਿੰਦੇ ਸਰੈਂਡਰ ਨਹੀਂ ਕਰਨਾ, ਪਤਾ ਨਹੀਂ ਕੀ ਹੈ ਮੋਬਾਈਲ ਦੇ ਵਿੱਚ।
ਦੇਖੋ, ਮੋਬਾਈਲ ਤੁਹਾਡਾ ਜਿਹੜਾ ਹੁੰਦਾ ਉਹ ਇੱਕ ਸਿਰਫ ਮੋਬਾਈਲ ਹੁੰਦਾ। ਮੋਬਾਈਲ ਤੁਹਾਡਾ ਹੁੰਦਾ ਇੱਕ ਬੈਂਕ ਆ, ਤੁਹਾਡਾ ਗਹਿਣਾ ਵਾ, ਉਹ ਇੱਕ ਤਿਜੋਰੀ ਆ, ਉਹਦੇ 'ਚ ਪਾਸਵਰਡ ਹੁੰਦਾ, ਉਹ ਪਾਸਵਰਡ ਦੱਸ ਨਹੀਂ ਰਹੇ ਹੈਗੇ। ਹੁਣ ਸ਼ਾਇਦ ਲੱਗਦਾ ਕਿ ਈਡੀ ਨੂੰ ਇਹਦਾ ਟੈਕਨੀਕਲ ਸਹਾਰਾ ਲੈਣਾ ਪਊਗਾ, ਉਹ ਪਾਸਵਰਡ ਖੁਲਵਾਉਣਗੇ। ਜੇ ਆਈਫੋਨ ਹੋ ਗਿਆ ਫਿਰ ਤਾਂ ਬਿਲਕੁਲ ਨਹੀਂ ਖੁੱਲਦਾ, ਤੇ ਲਾਜ਼ਮੀ ਤੌਰ ਤੇ ਆਈਫੋਨ ਹੋਊਗਾ। ਹੁਣ ਦੇਖਦੇ ਹੋ ਈਡੀ ਕੀ ਕੋਰਟ ਦੇ ਵਿੱਚ ਜੇ ਜਾਊਗੀ, ਉਹ ਜੇ ਉਹ ਪਾਸਵਰਡ ਆ ਗਿਆ ਤੇ ਫਿਰ ਉਹਦੇ 'ਚ ਬਹੁਤ ਸਾਰੇ ਖੁਲਾਸੇ ਹੋ ਜਾਣਗੇ। ਇਸੇ ਕਰਕੇ ਕੇਜਰੀਵਾਲ ਸਾਹਿਬ ਆਏ ਉਹ ਪਾਸਵਰਡ ਦਾ ਰੌਲਾ, ਪਾਸਵਰਡ ਨਹੀਂ ਦੇਣਾ ਚਾਹੁੰਦੇ। ਹੁਣ ਸਵਾਲ ਹੈ ਕਿ ਬਹੁਤ ਵੱਡਾ ਮਸਲਾ ਦੇਸ਼ ਵਾਸਤੇ ਕ੍ਰਾਈਸਿਸ ਆ, ਪਹਿਲੀ ਦਫਾ ਹੋਊਗਾ ਹਿੰਦੁਸਤਾਨ ਦੇ 75 ਸਾਲਾਂ ਦੇ ਇਤਿਹਾਸ ਦੇ ਵਿੱਚ 52 ਤੋਂ ਲੈ ਕੇ ਹੁਣ ਤੱਕ ਕਿ ਕੋਈ ਮੌਜੂਦਾ ਸੀਐਮ ਫੜਿਆ ਹੋਵੇ। ਹਾਲਾਂਕਿ ਚਾਹੁੰਦੇ ਤੇ ਅਸਤੀਫਾ ਦੇ ਦਿੰਦੇ ਹੈਗੇ ਤੇ ਆਪਣੀ ਘਰਵਾਲੀ ਮੈਡਮ sunita kejriwal ਨੂੰ ਮੁੱਖ ਮੰਤਰੀ ਬਣਾ ਦਿੰਦੇ, ਲੇਕਿਨ ਕੇਜਰੀਵਾਲ ਸਾਹਿਬ ਪੂਰੇ ਵਰਲਡ ਦੇ ਵਿੱਚ ਭਾਰਤ ਸਰਕਾਰ ਨੂੰ ਕਹਿ ਸਕਦੇ ਕਿ ਮੈਸੇਜ ਦੇ ਦਿੱਤਾ ਹੈਗਾ ਕਿ ਭਾਰਤ ਸਰਕਾਰ ਇੱਕ ਅਜਿਹੀ ਸਰਕਾਰ ਆ, ਬੀਜੇਪੀ ਸਰਕਾਰ ਇੱਕ ਅਜਿਹੀ ਸਰਕਾਰ ਆ ਜਿਹੜੇ ਇੱਕ ਸਿਟਿੰਗ ਚੀਫ ਮਿਨਿਸਟਰ ਨੂੰ ਵੀ ਗ੍ਰਿਫਤਾਰ ਕੀਤਾ, ਉਹਨਾਂ ਦੀ ਇਮੇਜ ਬੀਜੇਪੀ ਦੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਔਰ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ, ਸਭ ਤੋਂ ਜ਼ਿਆਦਾ ਤਕਲੀਫ ਕਿਹਨੂੰ ਹੋ ਰਹੀ ਹੈ? ਜਰਮਨੀ ਔਰ ਅਮਰੀਕਾ ਨੂੰ ਹੋ ਰਹੀ ਹੈ। ਉਸੇ ਹਾਲਾਂਕਿ ਭਾਰਤ ਸਰਕਾਰ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ, ਸਾਡਾ ਇੰਟਰਨਲ ਮਸਲਾ ਹੈਗਾ, ਸਾਡੇ ਕਰਪਸ਼ਨ ਦਾ ਮਸਲਾ ਹੈਗਾ। ਜੇ ਭਾਰਤ ਕੱਲ੍ਹ ਨੂੰ ਅਮਰੀਕਾ ਔਰ ਜਰਮਨੀ ਦੇ ਪੋਲੀਟੀਕਲ ਮਸਲਿਆਂ ਦੇ ਵਿੱਚ ਜਾਂ ਉੱਥੋਂ ਦੇ ਅਪਰਾਧਿਕ ਮਸਲਿਆਂ 'ਚ ਦਖਲ ਦੇਵੇ ਤੇ ਫਿਰ ਅਮਰੀਕਾ ਗੰਨ ਬੀੜ ਲੂਗਾ। ਹੁਣ ਇਹ ਜਿਹੜਾ ਮਸਲਾ ਕੇਜਰੀਵਾਲ ਵਾਸਤੇ ਬਹੁਤ ਸੀਰੀਅਸ ਹੈਗਾ ਕਿ ਆਖਰ ਹੋਏਗਾ ਕੀ, ਪਾਰਟੀ ਕ੍ਰਾਈਸਿਸ ਵੀ ਆ ਔਰ ਮੁੱਖ ਮੰਤਰੀ ਕ੍ਰਾਈਸਿਸ ਵਿੱਚ ਆ। ਹੁਣ 1 ਅਪ੍ਰੈਲ ਤੱਕ ਈਡੀ ਨੇ ਕਸਟਡੀ ਤੇ ਲੈ ਲਿਆ ਹੈਗਾ, ਉਸ ਤੋਂ ਬਾਅਦ ਸੀਬੀਆਈ ਦੀ ਵੀ ਐਂਟਰੀ ਹੋਊਗੀ। ਤੇ ਲੱਗਦਾ ਕਿ ਹੁਣ ਕਿਉਂਕਿ ਲਗਾਤਾਰ ਕੇਜਰੀਵਾਲ ਸਾਹਿਬ ਦੀਆਂ ਜਿਹੜੀਆਂ ਫਾਈਲਾਂ ਖੁੱਲਣਗੀਆਂ, ਜਿਹੜੇ ਬੀਆਰਐਸ ਪਾਰਟੀ ਤੇਲੰਗਾਨਾ ਉਹਨਾਂ ਦੇ ਜਿਹੜੇ ਮੁੱਖ ਮੰਤਰੀ ਉਹਨਾਂ ਦੀ ਧੀ ਦੇ ਜਿਹੜੇ ਠੇਕੇ ਗਏ ਕਵਿਤਾ ਵਾਲਾ, ਕਵਿਤਾ ਦੀ ਇਨਵੈਸਟੀਗੇਸ਼ਨ 'ਚ ਕੇਜਰੀਵਾਲ ਸਾਹਿਬ ਦਾ ਨਾਮ ਆ ਗਿਆ ਔਰ ਉਸ ਤੋਂ ਪਹਿਲਾਂ 9 ਇਹਨਾਂ ਨੂੰ ਨੋਟਿਸ ਚਲੇ ਗਏ ਸੀ। ਹੁਣ ਇਹਨਾਂ ਨੇ ਵੀ aam aadmi party ਨੇ ਸੋਚਿਆ ਕਿ ਪਹਿਲਾਂ ਹਵਾ ਬਣਾਵਾਂਗੇ, ਅਸੀਂ ਪੇਸ਼ ਨਹੀਂ ਹੋਣਾ ਹੈਗਾ, ਫਿਰ ਇੱਕ ਮੈਸੇਜ ਚਲਾ ਜਾਊਗਾ ਕਿ ਦੇਖੋ ਇੱਕ ਸੀਐਮ ਨੂੰ ਫੜ ਲਿਆ ਹੈਗਾ ਜੀ, ਹਨਾ, ਵੀ ਦੇਖੋ ਕਿੰਨੇ ਬਦਲਾ ਲਊ ਸਿਆਸਤ ਹੋ ਰਹੀ ਆ। ਹੇਮੰਤ ਸੋਰੇਨ ਸਾਹਿਬ ਨੇ ਵੀ ਬੜੇ ਰਿਸਪੈਕਟ ਦੇ ਨਾਲ ਪਹਿਲਾਂ ਅਸਤੀਫਾ ਦਿੱਤਾ, ਫਿਰ ਉਹਨੇ ਉਹ ਅਰੈਸਟ ਹੋਏ, ਇਹ ਵੀ ਕਰ ਸਕਦੇ। ਹੁਣ ਕੇਜਰੀਵਾਲ ਸਾਹਿਬ ਦੀ ਮੈਡਮ sunita kejriwal ਰੋਜ਼ ਉਸ ਕੁਰਸੀ ਤੇ ਬੈਠ ਕੇ ਸੰਬੋਧਨ ਕਰ ਰਹੇ ਨੇ, ਚਾਹੇ ਉਹ ਕੇਜਰੀਵਾਲ ਸਾਹਿਬ ਦਾ ਸੁਨੇਹਾ, ਚਾਹੇ ਉਹ ਆਪਣੇ ਵਿਚਾਰ ਦੱਸ ਰਹੇ ਨੇ। ਇਹਦਾ ਮਤਲਬ ਕਿ ਉਹਨਾਂ ਤਿਆਰੀ ਕਰ ਲਈ ਹੈ ਕਿ ਉਹ ਮੁੱਖ ਮੰਤਰੀ ਦਿੱਲੀ ਦੇ ਕਿਸੇ ਵੇਲੇ ਵੀ ਐਲਾਨੇ ਜਾ ਸਕਦੇ। ਇਹਨਾਂ ਨੂੰ ਹੋਪ ਸੀ ਕਿ ਜ਼ਮਾਨਤ ਮਿਲ ਜੇਗੀ, ਲੇਕਿਨ ਹੁਣ 1 ਅਪ੍ਰੈਲ ਆ, ਹੁਣ 1 ਅਪ੍ਰੈਲ ਤੋਂ ਬਾਅਦ ਉਹਨਾਂ ਨੇ ਈਡੀ ਕਹੂਗੀ ਸਾਨੂੰ ਹੋਰ ਲੋੜ ਹੈ। ਹੋ ਸਕਦਾ ਕਿ ਡੂਰਿੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਇਹ ਦੱਸ ਨਾ ਰਹੇ ਹੋਣ ਜਾਂ ਇਨਵੈਸਟੀਗੇਸ਼ਨ 'ਚ ਸਹਿਮਤੀ ਨਾ ਜਤਾ ਰਹੇ ਹੋਣ ਜਾਂ ਸਪੋਰਟ ਨਾ ਕਰ ਰਹੇ ਹੋਣ। ਉਹ ਇਸ ਕਰਕੇ aam aadmi party ਇਸ ਟਾਈਮ ਸਭ ਤੋਂ ਵੱਡੇ ਕ੍ਰਾਈਸਿਸ 'ਚੋਂ ਗੁਜ਼ਰ ਰਹੀ ਆ। ਨਾ ਤੇ ਇਹਨਾਂ ਕੋਲ ਇਸ ਟਾਈਮ ਨੰਬਰ 2 ਆ, ਨਾ ਨੰਬਰ 3 ਆ, ਨਾ ਨੰਬਰ 4 ਆ, ਨਾ ਨੰਬਰ 5 ਆ। ਇੱਕੋ ਨੇ ਇਸ ਟਾਈਮ, ਉਹ ਨੇ ਸੀਐਮ bhagwant mann ਸਾਹਿਬ ਪੰਜਾਬ। ਉਹਨਾਂ ਨੂੰ ਅਗਰ ਮੌਕਾ ਦਿੱਤਾ ਜਾਂਦਾ, ਹੋ ਸਕਦਾ ਉਹਨਾਂ ਨੂੰ ਅਗਰ ਪਾਰਟੀ ਦੇ ਕੌਮੀ ਕਨਵੀਨਰ ਬਣਾਇਆ ਜਾਂਦਾ ਤਾਂ ਹੋ ਸਕਦਾ ਕਿ ਪਾਰਟੀ ਬਚ ਸਕਦੀ ਹੈਗੀ ਆ। ਨਹੀਂ ਤਾਂ ਪਾਰਟੀ ਪੋਲੀਟੀਕਲ ਤੌਰ ਤੇ ਨੁਕਸਾਨ ਤੋਂ ਹੋਊਗਾ, ਟੁੱਟ ਵੀ ਸਕਦੀ। ਔਰ ਲਾਜ਼ਮੀ ਤੌਰ ਤੇ ਜਿਹੋ ਜਿਹੀਆਂ ਸਿਆਸੀ ਸ਼ਕਤੀਆਂ ਹੈ, ਤੋੜਨ ਦੇ ਯਤਨ ਵੀ ਕਰਨਗੀਆਂ ਕਿ ਦਿੱਲੀ ਆ, ਪੰਜਾਬ ਦਾ ਤੇ ਵਾਲ ਵਿੰਗਾ ਨਹੀਂ ਹੋ ਸਕਦਾ ਅੱਜ ਦੀ ਤਰੀਕ ਦੇ ਵਿੱਚ, ਲੇਕਿਨ ਦਿੱਲੀ ਬਹੁਤ ਵੱਡਾ ਕ੍ਰਾਈਸਿਸ ਹੈਗਾ। ਜੇ ਅਗਰ ਕੇਜਰੀਵਾਲ ਸਾਹਿਬ ਅਗਰ ਸਿਆਣਪ ਦੇ ਨਾਲ ਆਪਣੀ ਘਰਵਾਲੀ ਨੂੰ ਮੁੱਖ ਮੰਤਰੀ ਬਣਾ ਦੇ, ਉੱਥੇ ਕ੍ਰਾਈਸਿਸ ਚੋਂ ਨਿਕਲ ਸਕਦੀ aam aadmi party. ਪਰ ਜਿਹੜਾ ਇਹ ਕੇਸ ਆ ਸ਼ਰਾਬ ਪਾਲਿਸੀ ਵਾਲਾ, ਐਕਸਾਈਜ਼ ਪਾਲਿਸੀ ਵਾਲਾ, ਉਹ ਤੇ ਘੱਟੋ ਘੱਟ ਉਹਨਾਂ ਨੂੰ ਇਹ ਜੇ ਸਪੀਡ ਚੋਂ ਨਿਕਲਣਾ ਹੀ ਪੈਣਾ ਹੈਗਾ। ਇਹ ਤੇ ਜਿਹੜੀ ਇਨਵੈਸਟੀਗੇਸ਼ਨ ਹੋਣੀ ਪੈਣੀ ਹੈ, ਕੋਰਟ ਕਦੋਂ ਉਹਨਾਂ ਨੂੰ ਜ਼ਮਾਨਤ ਦਿੰਦੀ ਨਹੀਂ ਦਿੰਦੀ ਹੈਗੀ, ਸੀਬੀਆਈ ਵੀ ਕਹੂਗੀ, ਕਿਉਂਕਿ ਮਸਲਾ ਵੀ 383 ਕਰੋੜ ਰੁਪਏ ਦਾ ਨਾ, ਬਹੁਤ ਵੱਡਾ ਮਸਲਾ ਜਿਹੜਾ ਸੁਪਰੀਮ ਕੋਰਟ, ਨਹੀਂ ਤੇ ਸੁਪਰੀਮ ਕੋਰਟ 'ਚ ਤੇ ਹਰ ਇੱਕ ਨੂੰ ਰਿਲੀਫ ਮਿਲ ਜਾਂਦਾ ਹੈਗਾ ਜੀ। ਇਹਨਾਂ ਨੂੰ ਨਾ ਹਾਈ ਕੋਰਟ 'ਚੋਂ ਮਿਲਿਆ, ਨਾ ਲੋਅਰ ਕੋਰਟ 'ਚੋਂ ਮਿਲਿਆ, ਨਾ ਸੁਪਰੀਮ ਕੋਰਟ 'ਚੋਂ ਮਿਲਿਆ, ਨਾ ਸਤਿੰਦਰ ਜੈਨ ਸਾਹਿਬ ਨੂੰ ਮਿਲਿਆ, ਨਾ ਮਨੀਸ਼ ਉਹਨਾਂ ਨੂੰ ਸਿਸੋਦੀਆ ਸਾਹਿਬ ਨੂੰ ਮਿਲਿਆ, ਨਾ ਸੰਜੇ ਸਿੰਘ ਨੂੰ, ਬਾਕੀ ਜਿਹੜੇ ਹੋਰ ਆ। ਉਹ ਜਿਹੜੀ ਹੁਣ ਇਹ ਜਿਹੜਾ ਕੇਜਰੀਵਾਲ ਤੇ ਬਿਪਤਾ ਨਹੀਂ, ਉਹ ਪਾਰਟੀ ਤੇ ਬਿਪਤਾ ਪਈ, ਉਹ ਸਰਕਾਰਾਂ ਤੇ ਬਿਪਤਾ ਪੈ ਗਈ ਹੈ। ਤੇ ਜਿਹੜੇ ਪੰਜਾਬ ਦੇ ਵਿੱਚ ਵੀ ਜਿਹੜੇ ਦਿੱਲੀ ਵਾਲਿਆਂ ਦੇ ਉਹਨਾਂ ਨੇ ਰਾਜਦੂਤ ਭੇਜੇ ਸੀ ਨਾ, ਜਾਂ ਇੱਥੇ ਜਥੇਦਾਰ ਲਾ ਕੇ ਭੇਜੇ ਸੀ, ਉਹ ਸਾਰੇ ਜਿਹੜੇ ਹੈਗੇ ਨਾ, ਉਹ ਵੀ ਹੁਣ ਰੱਸੀਆਂ ਤੁੜਾ ਰਹੇ ਹੋਣਗੇ, ਕਿਉਂਕਿ ਜਿਹੜਾ ਜਿਹੜਾ ਵੀ ਐਕਸਾਈਜ਼ ਪਾਲਿਸੀ ਨਾਲ ਜੁੜਿਆ ਹੈਗਾ ਨਾ, ਉਹ ਭੱਜ ਜਾਣਗੇ, ਇੱਥੋਂ ਵੀ ਭੱਜਣਗੇ। ਔਰ ਕਿਉਂਕਿ ਬਹੁਤ ਵੱਡੀ ਇਨਵੈਸਟੀਗੇਸ਼ਨ, ਕਈਆਂ ਨੇ ਤੇ ਜਿਹੜੇ ਬਾਹਰ ਚਲ ਗਏ ਉਹਨਾਂ ਨੇ ਆਉਣਾ ਵੀ ਨਹੀਂ ਹੈ, ਤੇ ਜਿਹੜੇ ਇੱਥੇ ਨੇ ਉਹ ਜਿਹੜੇ ਜਿਹੜੇ ਵੀ ਐਕਸਾਈਜ਼ ਪਾਲਿਸੀ ਹੋਏ, ਜਿਨ੍ਹਾਂ ਜਿਨ੍ਹਾਂ ਦੀ ਉਹਦੇ 'ਚ ਚੈਟ ਦੇ ਵਿੱਚ ਨਾਮ ਆਇਆ, ਜਿਹੜੇ ਜਿਨ੍ਹਾਂ ਨੇ ਜਾ ਕੇ ਦਿੱਲੀ ਮੀਟਿੰਗ ਕੀਤੀ, ਉਹ ਸਾਰੇ ਫੜੇ ਜਾਣਗੇ। ਉਹ ਤਾਂ ਪੰਜਾਬ ਦੇ ਅਫਸਰਾਂ ਨੂੰ ਵੀ ਚਿੰਤਾ ਨਾਨੀ ਯਾਦ ਆਉਣ ਲੱਗ ਪਈ ਕਿ ਅਸੀਂ ਕਿਹੜਾ ਉਹ ਮਾੜੀ ਘੜੀ ਸੀ, ਮਾੜਾ ਵੇਲਾ ਸੀ ਕਿ ਅਸੀਂ ਦਿੱਲੀ ਚਲੇ ਗਏ। ਪਹਿਲੀ ਗੱਲ, ਪੰਜਾਬ ਦੇ ਅਫਸਰਾਂ ਨੂੰ ਦਿੱਲੀ ਜਾਣ ਦੀ ਕੀ ਲੋੜ ਸੀ? ਜੇ ਪੰਜਾਬ ਦਾ ਮਿਨਿਸਟਰ ਕਹਿੰਦਾ ਕਿ ਆਓ ਦਿੱਲੀ, ਕਹੋ ਸਰ ਅਸੀਂ ਨਹੀਂ ਜਾ ਸਕਦੇ। ਪਹਿਲੀ ਗੱਲ ਕਿ ਇੱਕ ਮਿਨਿਸਟਰ ਨੇ ਵੀ ਸਹੁੰ ਖਾਧੀ ਹੁੰਦੀ ਆ ਕਿ ਮੈਂ ਸਰਕਾਰ ਦੇ ਜਿਹੜੇ ਗੁਪਤ ਭੇਦ ਆ, ਮੈਂ ਕਿਸੇ ਤੀਜੇ ਬੰਦੇ ਨਾਲ ਸਾਂਝੀ ਨਹੀਂ ਕਰਾਂਗਾ। ਤੇ ਅਫਸਰਾਂ ਨੇ ਵੀ, ਜਿਹੜੇ ਆਈਏਐਸ ਅਫਸਰ ਨੇ, ਤੁਸੀਂ ਬਗਾਨੇ ਅਫਸਰਾਂ ਸਰਕਾਰ ਨੂੰ ਤੇ ਬਗਾਨੇ ਮੰਤਰੀਆਂ ਨੂੰ ਫਾਈਲਾਂ ਦਿਖਾਉਂਦੇ ਰਹੇ, ਉਹ ਗੁਨਾਹ ਕੀਤਾ ਸੀ ਤੇ ਗੁਨਾਹ ਦਾ ਤੁਹਾਨੂੰ ਹੁਣ ਸਜ਼ਾ ਮਿਲਣੀ ਹੈਗੀ ਹੈ। ਤੁਸੀਂ ਕਿਵੇਂ ਜਾ ਸਕਦੇ? ਤੁਸੀਂ ਲਿਖ ਕੇ ਦੇ ਦਿੰਦੇ ਕਿ ਸਰ ਅਸੀਂ ਨਹੀਂ ਜਾ ਸਕਦੇ ਤੇ ਤੁਹਾਨੂੰ ਜਵਾਬਦੇਹ ਆ। ਮੰਨ ਲਓ ਕਿਸੇ ਦਿੱਲੀ ਵਾਲੇ ਨੂੰ ਕਿਉਂ ਜਵਾਬਦੇਹ ਸੀ? ਹੁਣ ਜਿਹੜੇ ਜਵਾਬ ਦਿੱਲੀ ਵਾਲਿਆਂ ਦੇ ਨਾ, ਕਿ ਦਿੱਲੀ ਵਾਲੇ ਸਾਡੇ ਬੌਸ ਨੇ, ਦਿੱਲੀ ਵਾਲੇ ਸਾਡੇ ਸੁਪਰੀਮੋ, ਉਹਨਾਂ ਨੂੰ ਤਾਂ ਭੁਗਤਣੀਆਂ ਪੈਣੀਆਂ। ਤੇ ਉਹ ਕੇਜਰੀਵਾਲ ਸਾਹਿਬ ਆ, ਹੁਣ ਕੇਜਰੀਵਾਲ ਸਾਹਿਬ ਜੇਲ੍ਹ ਉੱਥੇ ਈਡੀ ਦੀ ਕਸਟਡੀ ਦੇ ਵਿੱਚ ਆ, ਉਹ ਤਾਂ ਸਭ ਤੋਂ ਵੱਡੀ ਬਿਪਤਾ। ਹਾਲਾਂਕਿ ਕਹਿੰਦੇ ਉਹਨਾਂ ਦਾ ਹੁਣ ਉਹ ਵੀ ਡਾਇਬੀਟੀ ਦੇ ਮਰੀਜ਼ ਵੀ ਆ। ਹੁਣ ਪ੍ਰੋਬਲਮ ਜਦੋਂ ਬੰਦਾ 7-7 ਘੰਟੇ ਚਾਰ ਦੀਵਾਰੀ ਨਾ, ਪਹਿਲਾਂ ਤੇ ਉਹ ਜਿਹੜਾ ਪਿੱਛੇ ਜੇ ਇਹ ਟਾਈਮਜ਼ ਨਾਓ ਅੰਗਰੇਜ਼ ਚੈਨਲ ਨੇ, ਇੰਗਲਿਸ਼ ਚੈਨਲ ਨੇ ਬੜੀ ਖਬਰਾਂ ਚਲਾਈਆਂ ਕਿ ਪਤਾ ਨਹੀਂ 30 ਕੇ 32 ਕਰੋੜ ਦਾ ਇੱਕ ਆਲੀਸ਼ਾਨ ਮਹਿਲ ਬਣਾ ਲਿਆ। ਜਿਹੜਾ ਬੰਦਾ 32 ਕਰੋੜ ਦੇ ਮਹਿਲ ਦੇ ਵਿੱਚ ਰਹਿੰਦੇ ਰਹੇ ਨੇ, ਉਹ ਹੁਣ 6x6 ਦੀ ਜਿਹੜੀ ਕੋਠੜੀ ਤੇ ਕਿਵੇਂ ਰਹਿ ਸਕਦੇ ਨੇ? ਔਰ ਉਹ ਵੀ ਇੱਕ ਚੀਫ ਮਿਨਿਸਟਰ, ਔਰ ਉਹ ਇੱਕ ਪੇਸ਼ੈਂਟ ਵੀ ਨੇ। ਹੁਣ ਪ੍ਰੋਬਲਮ ਹੈ ਜਦੋਂ ਬੰਦਾ ਟੈਂਸ 'ਚ ਹੁੰਦਾ, ਜਾਂ ਤਾਂ ਉਹਦੀ ਇੱਕਦਮ ਸ਼ੂਗਰ ਵੱਧ ਜਾਂਦੀ ਜਾਂ ਘਟ ਜਾਂਦੀ। ਚਲੋ ਉੱਥੇ ਤੇ ਮੈਡੀਕਲ ਫੈਸਿਲਿਟੀ ਵੀ ਮਿਲੂਗੀ।
ਪਰ ਅੱਜ ਥੋੜੇ ਬਹੁਤੇ ਖੁਸ਼ ਵੀ ਸੀ, ਮਾਨ ਸਾਹਿਬ ਨੂੰ ਵਧਾਈ ਵੀ ਦੇ ਕੇ ਜਾਂਦੇ ਜਾਂਦੇ ਜਦੋਂ ਜਾ ਰਹੇ ਸੀ।
ਨਹੀਂ, ਉਹ ਤਾਂ ਚਲੋ ਠੀਕ ਹੈ, ਇੱਕ ਸ਼ਿਸ਼ਟਾਚਾਰ ਦੇ ਤੌਰ ਤੇ ਕਿ bhagwant mann ਸਾਹਿਬ ਇੱਕ ਪਿਤਾ ਦੇ ਪਿਓ ਬਣ ਗਏ ਨੇ, ਉਹ ਤੇ ਚਲੋ ਇੱਕ ਆਮ ਜੀ ਹੈ, ਕਿਉਂਕਿ ਹਰ ਇੱਕ ਉੱਤੇ ਜਿੱਦਾਂ ਬਹੁਤ ਸਾਰੇ ਪੋਲੀਟੀਕਲ ਦੂਜੀਆਂ ਪਾਰਟੀਆਂ ਨੇ ਵੀ ਮੁੱਖ ਮੰਤਰੀ bhagwant mann ਨੂੰ ਵਧਾਈ ਦਿੱਤੀ, ਉਹ ਤੇ ਚਲੋ ਇੱਕ ਸੈਪਰੇਟ ਇਸ਼ੂ ਹੋ ਗਿਆ, ਪਰ ਉਹਨਾਂ ਨੇ ਦੇਣੀ ਵੀ ਹੈਗੀ ਸੀ। ਪਰ ਹੁਣ ਕਹਿੰਦੇ ਹੁੰਦੇ ਨਾ ਕਿ ਜੇ ਤੁਸੀਂ ਕੁਝ ਮਾੜਾ ਕੀਤਾ ਹੈਗਾ ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਕਿਸੇ ਤੁਸੀਂ ਮਾੜੀਆਂ ਕੀਤੀਆਂ ਨੇ ਤੇ ਦੂਜਾ ਬੰਦਾ ਨਹੀਂ ਨਾ ਭੁਗਤ ਸਕਦਾ, ਤੇ ਉਹ ਭੁਗਤਣੀਆਂ ਤੇ ਤੁਹਾਨੂੰ ਪੈਣੀਆਂ। ਜਿਹੜਾ ਵੀ ਅਫਸਰ ਨੇ ਜਾਂ ਜਿਹੜੇ ਲੀਡਰ ਨੇ, ਜਿਹੜੇ ਮੰਤਰੀ ਐਮਐਲਏ ਬਣ ਕੇ ਗਲਤ ਕੰਮ ਕਰਦੇ ਨੇ, ਭ੍ਰਿਸ਼ਟਾਚਾਰੀ ਨੇ, ਉਹ ਤੇ ਹੋਏਗਾ, ਉਹਨਾਂ ਨੇ ਭੁਗਤਣਾ ਪੈਣਾ। ਹੁਣ ਕਿਉਂ ਹੁਣ ਨਹੀਂ ਕਹਿੰਦੇ ਹੈਗੇ ਵੀ ਅਸੀਂ ਕੱਟੜ ਇਮਾਨਦਾਰ ਹੈ ਜਾਂ ਇਮਾਨਦਾਰ ਹੈ ਨਾ। ਹੁਣ ਉਹ ਸਭ ਤੋਂ ਵੱਡੀ ਗੱਲ ਕਿ ਤੁਸੀਂ ਡਿਸਕਲੋਜ਼ ਹੋ, ਤੁਹਾਡੇ ਚਿਹਰੇ ਬੇਨਕਾਬ ਹੋ ਗਏ ਨੇ। ਹੁਣ ਇਹਨਾਂ ਤੇ ਮੋਹਰ ਕਿਵੇਂ ਲੱਗੇਗੀ? ਮੋਹਰ ਇਵੇਂ ਲੱਗੇਗੀ ਜੇ ਦਿੱਲੀ ਦੀ ਜਨਤਾ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ aam aadmi party ਦਾ ਸਾਥ ਦਿੱਤਾ।